ਅੱਜ ਬੰਗਲਾਦੇਸ਼ ਦੇ ਵਿੱਚ ਹੋਏ ਨਰ ਸੰਘਾਰ ਦੇ ਖਿਲਾਫ ਇੱਥੇ ਅਨੁਮਾਨ ਚੌਂਚੇ ਰੋਸ਼ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਮੈਂ ਆਪਣੇ ਹਿੰਦੁਸਤਾਨ ਦੀ ਸਰਕਾਰ ਅਗੇ ਇੱਕ ਮੰਗ ਕਰਾਂਗਾ ਸਾਡੀ ਪੁਰਜ਼ੋਰ ਮੰਗ ਆ ਕਿ ਜਿਹੜਾ ਸਾਡੇ ਹਿੰਦੂਆਂ ਦੇ ਅਤਿਆਚਾਰ ਹੋ ਰਿਹਾ ਔਰੇ ਬਾਰੇ ਸਖਤ ਕਦਮ ਚੁੱਕੇ ਜਿਵੇਂ ਕਿ ਇੱਕ ਵਾਰੀ ਪਾਕਿਸਤਾਨ ਨੂੰ ਦੋਸ਼ ਦਿੱਤੀ ਸੀ ਸਾਡੀ ਇਹ ਮੰਗ ਆ ਕਿ ਘੱਟੋ ਘੱਟ ਬੰਗਲਾਦੇਸ਼ ਨੂੰ ਵੀ ਇੱਕ ਵਾਰੀ ਉਹ ਦੋਸ਼ ਜ਼ਰੂਰ ਦਿੱਤੀ ਜਾਣੀ ਚਾਹੀਦੀ ਆ ਟਾਰਗੇਟ ਕੀਤਾ ਜਾ ਰਿਹਾ ਇਹ ਦੋਵਾਂ ਨੂੰ ਜਿਵੇਂ ਟਾਰਗੇਟ ਕੀਤਾ ਜਾ ਰਿਹਾ ਬਹੁਤ ਹੀ ਮੰਦ ਭਾਗੀ ਗੱਲ ਆ ਔਰ ਹਮੇਸ਼ਾ ਹਿੰਦੂ ਹੀ ਮਤਲਬ ਕਿ ਜਿਹੜਾ ਟਾਰਗੇਟ ਹੁੰਦਾ ਆ ਰਿਹਾ ਵਾ ਸੋ ਹਿੰਦੂਆਂ ਨੂੰ ਜਾਗਣਾ ਪੈਣਾ ਇਕੱਠੇ ਹੋਣਾ ਪੈਣਾ ਔਰ ਅਸੀਂ ਸ਼ੁਰੂਆਤ ਕਿੰਨੇ ਆ ਕਿ ਸਾਡੇ ਸ਼ਹਿਰ ਤੋਂ ਹੀ ਹੋਵੇ ਸਾਡੇ ਸ਼ਹਿਰ ਚ ਵੀ ਇੱਕ ਵਿਸ਼ੇਸ਼ ਸਮਾਜ ਜਿਹੜਾ ਬਹੁਤ ਕਮਿਊਨਿਟੀ ਉਹਨਾਂ ਦੀ ਵਧਦੀ ਜਾ ਰਹੀ ਆ ਔਰ ਬਿਨਾ ਵੈਰੀਫਿਕੇਸ਼ਨ ਤੋਂ ਉਹ ਗੁਰਦਾਪੁਰ ਵਿੱਚ ਰਹਿ ਰਹੇ ਆ ਪ੍ਰਸ਼ਾਸਨ ਨਾਲ ਜੇ ਵੀ ਮੰਗਾ ਸਾਡੀ ਐਸਐਸਪੀ ਸਾਹਿਬ ਅੱਗੇ ਇੱਕ ਮੰਗਾ ਕਿ ਉਹਨਾਂ ਦੀ ਵੈਰੀਫੀਕੇਸ਼ਨ ਕੀਤੀ ਜਾਵੇ ਕਿਤੇ ਆਣਾ ਹੋਵੇ ਕਿ ਉਹਨਾਂ ਵਿੱਚ ਹੀ ਕੋਈ ਜਸੂਸ ਆ ਕੇ ਸਾਡੇ ਵਿੱਚ ਰਹਿ ਰਹੇ ਹੋਣ ਔਰ ਸਾਡੇ ਹੱਥੋਂ ਦੀਆਂ ਖਬਰਾਂ ਜਿਹੜੀਆਂ ਆ ਪਾਕਿਸਤਾਨ ਚ ਜਾ ਰਹੀਆਂ ਹੋਣ ਸੋ ਸਰਕਾਰਾਂ ਅਗੇ ਮੰਗਾ ਕਿ ਇਸੇ ਸਖਤ ਕਦਮ ਚੁੱਕਿਆ ਜਾਵੇ ਅੱਜ ਰੋਜ ਪ੍ਰਦਰਸ਼ਨ ਬਜਰੰਗ ਦਲ ਔਰ ਵਿਸ਼ਵਿੰਦੂ ਪਰਸ਼ਦ ਸਨਾਤਨ ਸੇਵਾ ਦਲ ਸਨਾਤਨ ਜਾਗਰਮਾ ਚ ਸਾਰੀਆਂ ਹੀ ਸ਼ਹਿਰ ਦੀ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ ਹੈ ਅੱਜ ਰੋਜ ਪ੍ਰਦਰਸ਼ਨ ਦੇ ਸਰੂਪ ਵਿੱਚ ਬੰਗਲਾਦੇਸ਼ ਦਾ ਪੁਤਲਾ ਫੂਕਿਆ ਗਿਆ ਔਰ ਬੰਗਲਾਦੇਸ਼ ਦੇ ਖਲਾਫ ਨਾਰੇ ਪਾਈਂ ਕੀਤੀ ਗਈ ਹੈ। જય ਸ਼੍ਰੀ ਰਾਮ ਜੀ। જય ਸ਼੍ਰੀ ਰਾਮ। ਦੇਖੋ ਜੀ ਜੋ ਵੀ ਬੰਗਲਾਦੇਸ਼ ਚ ਹੋਇਆ ਬਹੁਤ ਮੰਦਪੱਗੀ ਘਟਨਾ ਇਸ ਕਰਕੇ ਦੁਬਾਰਾ ਅਦਾਦਾ ਕੁਝ ਨਾ ਹੋਏ ਸਰਕਾਰਾਂ ਅਗੇ ਅਸੀਂ ਅਪੀਲ ਕਰਨੇ ਆਂ ਕਿ ਐਸਸੀ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਏ ਕਿਉਂਕਿ ਸਾਡੇ ਗਰਦਾਸਪੁਰ ਚ ਵੀ ਜਿਹੜਾ ਮਾਹੌਲ ਦਿਨੋ ਦਿਨ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਬਹੁਤ ਜ਼ਿਆਦਾ ਸਮੁਦਾਏ ਜਿਹੜੇ ਆ ਮਤਲਬ ਬਾਹਰ ਦੇ ਜਿਹੜੇ ਇੱਥੇ ਆ ਕੇ ਸੈਟਲ ਹੋ ਰਿਹਾ ਉਹਨਾਂ ਤੋਂ ਵੀ ਸਾਡੇ ਹਿੰਦੂਆਂ ਨੂੰ ਖਤਰਾ ਹੈ। ਇਸ ਕਰਕੇ ਸਰਕਾਰਾ ਗਿਆ ਹੀ ਯੋਰ ਹੈ ਕਿ ਜਿਹੜਾ ਵੀ ਕੋਈ ਆਂਦਾ ਸਾਡੇ ਗੁਰਦਾਪੁਰ ਤੋਂ ਉਹਦੀ ਵੈਰੀਫਿਕੇਸ਼ਨ ਹੋਏ ਉਹਦਾ ਸਾਰਾ ਮਤਲਬ ਸਾਰਾ ਉਹਦਾ ਪਿਛਲਾ ਗੱਲਾ ਪਿਛਲਾ ਰਿਕਾਰਡ ਚੈੱਕ ਕਰਕੇ ਫੇਰ ਹੀ ਉਹਨੂੰ ਐਂਟਰੀ ਦਿੱਤੀ ਜਾਏ ਅੱਦਾ ਨਹੀਂ ਕਿਉਂਕਿ ਜੋ ਸਾਡੇ ਭਰਾ ਦੀਪੂ ਦਾਸ ਨਾਲ ਆਇਆ ਦੁਬਾਰਾ ਹੋਰ ਕੋਈ ਦੀਪੂ ਦਾਸ ਨਾ ਹੋ ਜਾ ਨਿਕਲ ਨਿਕਲੇ ਜਿਸ ਨੇ ਆ ਕੰਮ ਹੋਏ ਇਸ ਕਰਕੇ ਉਹਨਾਂ ਨੂੰ ਹੱਥ ਬਾਣੀ ਚਾਹੀਦੀ ਹੈ ਕਰੋਸਪਿਟੇਸ਼ਨ ਦੇਖੋ ਜੀ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਤੇ ਸੰਗਠਨ ਜਿਹੜੇ ਨੇ ਜਾਂ ਮਤਲਬ ਜੋ ਵੀ ਰਾਜਨੀਤਿਕ ਸੰਗਠਨ ਨੇ ਇਕੱਠੇ ਹੋ ਕੇ ਰੋਜ਼ ਪ੍ਰਦਰਸ਼ਨ ਕੀਤਾ ਬੰਗਲਾਦੇਸ਼ ਦਾ ਸਰਕਾਰ ਦਾ ਪੁਤਲਾ ਫੁਕਿਆ ਹੋਣਾ ਬਰ ਖਲਾਫ ਨਾਰੇ ਲਾਏ ਆ ਔਰ ਸਰਕਾਰ ਕੋ ਮੰਗ ਕੀਤੀ ਆ ਕਿ ਇਹ ਦੀਪੂ ਦਾਸ ਨੂੰ ਜਰੂਰ ਨਿਆਂ ਜਿਹੜਾ ਦਵਾਇਆ ਜਾਏ